ਮੈਨੂੰ ਤਾਂ ਉਹਨੇ ਕੁਛ ਹੀ ਨਹੀਂ ਦੱਸਿਆ, ਬਸ ਆਂਹਦਾ ਮੈਂ ਫਲਾਨੀ 16 ਤਰੀਕ ਨੂੰ ਜਾਊਂਗਾ। ਇੱਥੇ ਦਾਣਾ ਫੱਕਾ ਸਾਡੇ ਨਾਲ ਕਢਾ ਕੇ ਗਿਆ, ਉਦੋਂ ਤਾਂ ਹੜੱਬੇ ਚੱਲਦੇ ਵੀ ਹੁਣ ਬਿੰਦ ਝੱਟ ਤਾਈਂ ਆ ਜਾਣਗੇ। ਅਸੀਂ ਉੱਥੇ ਸਾਰੀ ਰਾਤ ਬੈਠੇ ਰਹੇ, ਇਹ ਸਾਨੂੰ ਘਰੇ ਉਡੀਕੀ ਗਏ ਵੀ ਆਇਆ ਕਿਉਂ ਨਹੀਂ।
ਮਾਣ ਮੈਨੂੰ ਬਹੁਤ ਹੈ, ਮਾਣ ਮੈਨੂੰ ਬਹੁਤ ਹੈ ਕਿ ਉਹ ਮੇਰਾ ਪੁੱਤ, ਐਦੂੰ ਵੱਡਾ ਕੋਈ ਕਰਮ ਨਹੀਂ ਹੋਣਾ ਜਿਹੜਾ ਦੇਸ਼ ਦੀ ਖਾਤਰ ਸ਼ਹੀਦ ਹੋਇਆ। ਵੀ ਮਾਣ ਮੈਨੂੰ ਇਹ ਹੈ ਵੀ ਦੇਸ਼ ਦੀ ਖਾਤਰ ਸ਼ਹੀਦ ਹੋਇਆ ਤੇ ਵੀ ਉਹ ਵੀ ਆਪਦਾ ਤਾਂ ਮਾਵਾਂ ਦਾ ਹੁੰਦਾ ਹੀ ਹੈ।
ਭਾਰਤ ਅਤੇ ਪਾਕਿਸਤਾਨ ਦੇ ਦਰਮਿਆਨ ਸਾਲ 1999 ਵਿੱਚ ਹੋਏ kargil ਯੁੱਧ ਵਿੱਚ ਭਾਰਤ ਦੇ ਅਨੇਕਾਂ ਜਵਾਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ। ਉਹਨਾਂ ਸ਼ਹੀਦਾਂ ਨੂੰ ਹਰ ਸਾਲ Kargil Vijay Diwas ਉੱਤੇ ਭਾਰਤੀ ਫੌਜ ਵੱਲੋਂ ਯਾਦ ਕਰਕੇ ਸ਼ਹੀਦਾਂ ਦੇ ਮਾਪਿਆਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਬਿਰਧ ਮਾਪੇ ਆਪਣੇ ਸ਼ਹੀਦ ਪੁੱਤਾਂ ਨੂੰ ਕਦੇ ਨਹੀਂ ਭੁੱਲਦੇ। ਉਹ ਆਪਣਾ ਦਿਲ ਕਰੜਾ ਕਰਕੇ ਪੁੱਤਾਂ ਦੀ ਸ਼ਹਾਦਤ ਉੱਤੇ ਮਾਣ ਮਹਿਸੂਸ ਕਰਦੇ ਨੇ। ਜ਼ਿਲ੍ਹਾ mansa ਦੇ ਪਿੰਡ ਘੁਰਕਣੀ ਦੇ ਨੌਜਵਾਨ Rashvinder ਸਿੰਘ ਨੇ ਵੀ ਦੇਸ਼ ਦੀ ਖਾਤਰ ਲੜਦਿਆਂ ਸ਼ਹਾਦਤ ਪ੍ਰਾਪਤ ਕਰ ਲਈ ਸੀ। ਸ਼ਹੀਦ ਦੇ ਪਿਤਾ ਹਰਚਰਨ ਸਿੰਘ ਤੇ ਮਾਤਾ ਅਮਰਜੀਤ ਕੌਰ ਦੱਸਦੇ ਨੇ ਕਿ ਉਸ ਨੂੰ ਫੌਜ ਵਿੱਚ ਭਰਤੀ ਹੋਣ ਦਾ ਬਹੁਤ ਸ਼ੌਂਕ ਸੀ। ਜਦੋਂ ਉਹ ਭਰਤੀ ਦੇਖਣ ਲਈ ਗਿਆ ਤਾਂ ਪਹਿਲੀ ਵਾਰ 'ਚ ਹੀ ਭਰਤੀ ਹੋ ਗਿਆ। ਭਰਤੀ ਵੇਲੇ ਉਸ ਦੀ ਉਮਰ 18 ਸਾਲ ਸੀ ਤੇ 22 ਸਾਲ ਦੀ ਉਮਰ ਵਿੱਚ ਸ਼ਹਾਦਤ ਪ੍ਰਾਪਤ ਕਰ ਗਿਆ। ਸ਼ਹੀਦ ਪੁੱਤ ਦੀ ਫੋਟੋ ਨੂੰ ਤੱਕਦਿਆਂ ਮਾਪੇ ਆਖਦੇ ਨੇ ਕਿ ਉਹਨਾਂ ਨੂੰ ਆਪਣੇ ਪੁੱਤ ਦੀ ਸ਼ਹਾਦਤ ਤੇ ਮਾਣ ਹੈ। ਪਿਤਾ ਹਰਚਰਨ ਸਿੰਘ ਨੇ ਤਾਂ ਇੱਥੋਂ ਤੱਕ ਆਖਿਆ ਕਿ ਮਰ ਤਾਂ ਇੱਥੇ ਵੀ ਜਾਣਾ ਸੀ, ਪਰ ਹੁਣ ਉਸ ਦੀ ਸ਼ਹਾਦਤ ਕਰਕੇ ਉਹਨਾਂ ਨੂੰ ਵੀ ਮਾਣ ਮਿਲਦਾ ਹੈ ਤੇ ਯਾਦ ਕੀਤਾ ਜਾਂਦਾ ਹੈ। Kargil Vijay Diwas ਮੌਕੇ ਬੁਲਾ ਕੇ ਫੌਜ ਵੱਲੋਂ ਸਨਮਾਨਿਤ ਕੀਤਾ ਜਾਂਦਾ ਹੈ। ਉਹਨਾਂ ਦੱਸਿਆ ਕਿ ਪਿੰਡ 'ਚ Rashvinder ਸਿੰਘ ਦਾ ਬੁੱਤ ਉਹਨਾਂ ਨੇ ਖੁਦ ਲਗਵਾਇਆ, ਜਦੋਂ ਕਿ ਸਰਕਾਰ ਵੱਲੋਂ ਗੇਟ ਬਣਾਇਆ ਗਿਆ ਹੈ। ਉਹਨਾਂ ਮੰਗ ਕੀਤੀ ਹੈ ਕਿ Rashvinder ਸਿੰਘ ਦੇ ਨਾਂ ਤੇ ਪਿੰਡ ਦੇ ਸਕੂਲ ਨੂੰ ਅਪਗ੍ਰੇਡ ਕੀਤਾ ਜਾਵੇ। Shaheed Rashvinder ਸਿੰਘ ਦੇ ਪਿਤਾ ਨੇ ਦੱਸਿਆ ਕਿ kargil ਦਾ ਯੁੱਧ ਲੱਗਣ ਤੋਂ ਪਹਿਲਾਂ ਉਹ ਛੁੱਟੀ ਆਇਆ ਸੀ। ਛੁੱਟੀ ਦੌਰਾਨ ਹਾੜ੍ਹੀ ਦੇ ਦਿਨ ਹੋਣ ਕਰਕੇ ਕਣਕ ਤੇ ਤੂੜੀ ਤਾਂ ਦੋਨਾਂ ਨਾਲ ਸੰਭਲਾ ਕੇ ਗਿਆ। ਉਹ 16 ਮਈ 1999 ਨੂੰ ਛੁੱਟੀ ਕੱਟ ਕੇ ਘਰੋਂ ਵਾਪਸ ਗਿਆ ਤੇ 21 ਮਈ ਦੀ ਰਾਤ ਨੂੰ ਬਠਿੰਡਾ ਤੋਂ ਫੋਨ ਆ ਗਿਆ ਕਿ Rashvinder ਸਿੰਘ ਦੇ ਸੱਟ ਲੱਗੀ ਹੈ, ਉਸ ਨੂੰ ਲੈ ਕੇ ਆ ਰਹੇ ਨੇ। ਜਦੋਂ ਫੌਜੀ ਘਰ ਲੈ ਕੇ ਆਏ ਤਾਂ ਪਤਾ ਲੱਗਿਆ ਕਿ ਉਹ ਦੇਸ਼ ਲਈ ਸ਼ਹੀਦ ਹੋ ਗਿਆ। ਦੇਸ਼ ਲਈ ਸ਼ਹੀਦ ਹੋਣ ਵਾਲੇ ਜਵਾਨਾਂ ਨੂੰ ਅਦਾਰਾ sach kahoon ਨਮਨ ਕਰਦਾ ਹੈ।
18-19 ਸਾਲ ਦੀ ਸੀਗੀ ਇਹ।
ਅੱਛਾ ਜੀ।
ਜਦੋਂ ਭਰਤੀ ਹੋਇਆ ਤੇ ਜਦੋਂ ਸ਼ਹੀਦ ਹੋਇਆ 99 21 ਮਈ ਨੂੰ ਹੋਇਆ ਜੀ ਉਹ ਸ਼ਹੀਦ। ਤੇ ਜਿੱਦਣ ਭੋਗ ਪਿਆ ਜੀ, ਉਦਣ ਉਹ 22 ਸਾਲ ਦਾ ਹੋ ਗਿਆ ਸੀਗਾ।
ਅੱਛਾ ਜੀ। ਕਿੱਦੇ ਭੋਗ ਪਿਆ ਮਾਤਾ?
ਜੇ ਭੋਗ ਪਿਆ ਉਹਦਾ, ਉਦਣ 22 ਸਾਲ ਦਾ ਹੋ ਗਿਆ ਸੀ।
ਅੱਛਾ।
ਵੀ ਮਾਂ ਮੈਨੂੰ ਇਹ ਹੈ ਵੀ ਦੇਸ਼ ਦੀ ਖਾਤਰ ਸ਼ਹੀਦ ਹੋਇਆ, ਤੇ ਵੀ ਉਹ ਵੀ ਆਪਦਾ ਤਾਂ ਮਾਵਾਂ ਦਾ ਹੁੰਦਾ ਹੀ ਹੈ, ਤੇ ਵੀ ਮਾਣ ਮੈਨੂੰ ਉਹ ਤੇ ਬਹੁਤ ਹੈ। ਦਲੇਰ ਵਾਲਾ ਸੀਗਾ ਉਹ।
ਅੱਛਾ ਜੀ।
ਜਦੋਂ ਕਿ ਭਰਤੀ ਹੋਇਆ ਨਾ, ਉਹ ਭਰਤੀ ਮੱਥ ਕੇ ਨਹੀਂ ਗਿਆ ਸੀਗਾ, ਉਹ ਤਾਂ ਮੁੰਡੇ ਜਾਂਦੇ ਸੀ ਨਾਲ, ਉਹੀ ਵਗ ਗਿਆ। ਕਹਿੰਦਾ, ਮੈਂ ਕਿਹਾ ਬੀਬੀ, ਮੈਂ ਕਿਹਾ ਵੇਖਿਆ ਚੰਗਾ ਚੱਲ ਵੀ ਬਾਹਰ ਅੰਦਰ ਦਾ ਪਤਾ ਲੱਗਣ ਲੱਗ ਜਾਂਦਾ। ਉੱਥੇ ਗਾਂ ਦੌੜ 'ਚ ਪਹਿਲੇ ਨੰਬਰ 'ਤੇ ਹੀ ਆ ਗਿਆ।
ਅੱਛਾ ਜੀ।
ਪਹਿਲੇ ਨੰਬਰ 'ਤੇ ਆ ਗਿਆ, ਜੰਗ 'ਚ ਵੀ ਪਹਿਲੇ ਨੰਬਰ 'ਤੇ ਆ ਗਿਆ। ਪਹਿਲੇ ਨੰਬਰਾਂ 'ਤੇ ਪਤਾ ਨਹੀਂ ਛੋਟੀ ਉਮਰ ਕਰਕੇ ਆਈ ਗਿਆ, ਪਤਾ ਨਹੀਂ ਉਹ ਲਿਖਿਆ ਹੀ ਇੰਨਾ ਕੁ ਸੀਗਾ ਵਾਹਿਗੁਰੂ ਦੇ ਘਰੋਂ।
ਤੇ ਮਾਤਾ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈਗਾ ਪੁੱਤ?
ਮਾਣ ਮੈਨੂੰ ਬਹੁਤ ਹੈ, ਮਾਣ ਮੈਨੂੰ ਬਹੁਤ ਹੈ ਕਿ ਉਹ ਮੇਰਾ ਪੁੱਤ ਐਦੋਂ ਵੱਡਾ ਕੋਈ ਕਰਮ ਨਹੀਂ ਹੋਣਾ ਜਿਹੜਾ ਦੇਸ਼ ਦੀ ਖਾਤਰ ਸ਼ਹੀਦ ਹੋਇਆ।
Rashvinder ਵਿਆਹਿਆ ਹੋਇਆ ਸੀ ਮਾਤਾ ਜੀ ਕੁਆਰਾ?
ਨਾ ਜੀ, ਨਾ ਨਾ, ਵਿਆਹ ਨਹੀਂ ਸੀ, ਉਮਰ ਹੀ ਛੋਟੀ ਸੀ ਜੀ, ਵਿਆਹ ਨਹੀਂ ਸੀ, ਵਿਆਹ ਦਾ ਵੀ ਨਹੀਂ ਸੀ ਜੀ, ਦੂਜਾ ਵੀ ਰਜਿੰਦਰ ਵੀ ਨਹੀਂ ਸੀ ਵਿਆਹਿਆ।
ਕੋਈ ਮੰਗ ਮਾਤਾ ਸਰਕਾਰ ਤੋਂ, ਕੋਈ ਸਕੂਲ ਬਣਾਉਣ ਦੇ ਉਹਦੇ ਨਾਮ ਤੇ ਜਾਂ ਕੋਈ ਹਸਪਤਾਲ ਜਾਂ ਕੋਈ?
ਬਈ ਸਕੂਲ ਬਣਾ ਦੇਣਾ, ਹਸਪਤਾਲ ਬਣਾ ਦੇਣਾ, ਸਾਨੂੰ ਵਧੀਆ ਠੀਕ ਹੈ, ਕਿਉਂ ਉਹਦਾ ਨਾਂ ਚੱਲੂਗਾ। ਹੁਣ ਵੀ ਤਾਂ ਇੱਕ ਪ੍ਰਾਈਵੇਟ ਸਕੂਲ ਚੱਲਦਾ, ਉੱਥੇ ਵੀ ਚੱਲਦਾ ਨਾਂ ਉਹਦਾ। ਤੇ ਸਾਨੂੰ ਮੰਡੀ ਦਾ ਬਣ ਜੇ, ਹਸਪਤਾਲ ਮਿਲ ਜੇ ਤਾਂ ਤੇ ਸਕੂਲ ਬਣ ਜੇ, ਬਹੁਤ ਵਧੀਆ। ਗਰੀਬਾਂ ਦੀਆਂ ਕੁੜੀਆਂ ਪੜ੍ਹ ਜਾਣ ਬਈ, ਕਿ ਨਹੀਂ ਬੱਚਿਆਂ ਨੂੰ ਜਾਣਾ ਬਹੁਤ ਔਖਾ ਪਾਸੇ। ਹੋਰ ਆਹ ਮੰਗ ਹੀ ਹੈ ਸਾਡੀ, ਹੋਰ ਕੁਛ ਨਹੀਂ ਹੈਗਾ।
Rashvinder ਫੌਜ ਵਿੱਚ ਭਰਤੀ ਹੋਇਆ ਸੀ, ਜੋ ਕਿ 1999 ਨੂੰ kargil ਦੀ ਲੜਾਈ ਵਿੱਚ ਸ਼ਹੀਦ ਹੋ ਗਿਆ। ਉਸ ਦੀ ਯਾਦ ਵਿੱਚ ਇੱਕ ਸਰਕਾਰ ਨੇ ਗੇਟ ਜ਼ਰੂਰ ਬਣਾਤਾ, ਹੋਰ ਕੁਛ ਨਹੀਂ ਬਣਿਆ। ਜੋ ਕੁਛ ਅਸੀਂ ਮੰਗਿਆ ਸੀ, ਸਾਨੂੰ ਕੁਛ ਨਹੀਂ ਮਿਲਿਆ ਅਤੇ ਗੌਰਮੈਂਟ ਨੇ ਸਾਨੂੰ ਜੋ ਕੁਛ ਸਾਡਾ ਮਾਣ ਵੀ ਕਰਦੀ ਹੈ ਅਤੇ ਸਾਨੂੰ ਵੀ ਗੌਰਮੈਂਟ 'ਤੇ ਮਾਣ ਹੈ ਵੀ ਸਾਡੇ ਆਖੇ ਤੋਂ ਕਰਦੀ ਹੈ ਅਤੇ ਸਾਨੂੰ ਬੁਲਾਉਂਦੀ ਵੀ ਹੈ।
ਬਾਪੂ, Rashvinder ਦੀ ਕਿੰਨੀ ਉਮਰ ਸੀ ਜਦੋਂ ਸ਼ਹੀਦ ਹੋਇਆ ਸੀ ਤੇ ਕਿੰਨਾ ਕੁ ਮਾਣ ਮਹਿਸੂਸ ਕਰਦੇ ਸੀ?
Rashvinder ਦੀ ਉਮਰ ਸਾਰੀ, ਉਹ ਜਦੋਂ ਭਰਤੀ ਹੋਇਆ 18 18.5 ਸਾਲ ਦਾ ਸੀ ਅਤੇ ਜਦੋਂ ਸ਼ਹੀਦ ਹੋ ਗਿਆ 22, 22.5 ਕੁ ਸਾਲ ਦਾ ਸ਼ਹੀਦ ਹੋ ਗਿਆ।
22 ਦੀ ਸੀ ਬਾਈ ਫਿਰ ਤਾਂ।
ਹਾਂ।
ਤਾਂ ਲਾਸਟ ਵਾਰੀ ਕੀ ਗੱਲ ਹੋਈ ਸੀ ਬਾਪੂ ਜੀ ਜਦੋਂ ਛੁੱਟੀ ਕੱਟ ਕੇ ਗਿਆ ਸੀਗਾ Rashvinder?
ਹੈਂ ਹੈਂ
ਕੀ ਗੱਲ ਹੋਈ ਸੀ Rashvinder ਨਾਲ ਜਦੋਂ ਛੁੱਟੀ ਕੱਟ ਕੇ ਗਿਆ?
ਗੱਲ ਤਾਂ ਕਿਹੜੀ ਵੀਰੇ।
ਜਦੋਂ Rashvinder ਛੁੱਟੀ ਕੱਟ ਕੇ ਗਿਆ, ਕੀ ਕਹਿ ਕੇ ਗਿਆ ਸੀ ਬਾਪੂ ਘਰੇ?
ਮੈਨੂੰ ਤਾਂ ਉਹਨੇ ਕੁਛ ਹੀ ਨਹੀਂ ਦੱਸਿਆ, ਬਸ ਆਂਹਦਾ ਮੈਂ ਫਲਾਨੀ 16 ਤਰੀਕ ਨੂੰ ਜਾਊਂਗਾ। ਇੱਥੇ ਦਾਣਾ ਫੱਕਾ ਸਾਡੇ ਨਾਲ ਕਢਾ ਕੇ ਗਿਆ, ਉਦੋਂ ਤਾਂ ਹੜੰਬੇ ਚੱਲਦੇ, ਸਾਡਾ ਦਾਣਾ ਫੱਕਾ ਸਾਰਾ ਨਿਬੇੜ ਕੇ ਆਂਹਦਾ ਮੈਂ ਤਾਂ ਹੁਣ ਤੜਕੇ ਜਾਊਂਗਾ 16 ਤਰੀਕ ਨੂੰ। ਉਹਨੇ ਸਾਨੂੰ ਕੋਈ ਦੱਸਿਆ ਨਹੀਂ ਵੀ ਲੜਾਈ ਲੱਗੀ ਹੈ ਜਾਂ ਨਾ ਲੱਗੀ ਹੈ।
ਕਿਵੇਂ ਪਤਾ ਲੱਗਿਆ ਸੀ ਤੁਹਾਨੂੰ ਵੀ Rashvinder ਸ਼ਹੀਦ ਹੋ ਗਿਆ?
ਸਾਨੂੰ ਤਾਂ ਜੀ ਬਠਿੰਡੇ ਮਿਲਟਰੀ ਵਾਲਿਆਂ ਨੇ ਫੋਨ ਕੀਤਾ ਸੀ, ਕੋਈ ਰਿਸ਼ਤੇਦਾਰ ਸੀ ਇੱਥੋਂ ਦਾ ਹੈਂ, ਉਹਨੇ ਆਪਦੇ ਮਾਮੇ ਨਾਨਿਆਂ ਨੂੰ ਫੋਨ ਕੀਤਾ ਵੀ ਐਂ ਕਰਕੇ Rashvinder ਦੇ ਗੋਲੀ ਲੱਗ ਗਈ ਅਤੇ ਵੀ ਉਹਨੂੰ ਰਾਤ ਨੂੰ ਲੈ ਕੇ ਆਉਣਗੇ ਫੌਜ ਵਾਲੇ। ਅਤੇ ਉਹ ਬੰਦੇ ਨੇ ਆ ਕੇ ਮੈਨੂੰ ਉਠਾ ਲਿਆ, ਉਠਾ ਕੇ ਮੈਨੂੰ ਆਂਹਦਾ ਵੀ ਆਪਾਂ ਰਾਹ 'ਤੇ ਚੱਲਣਾ। ਮੈਂ ਕਿਹਾ ਕੀ ਗੱਲ ਆ? ਆਂਹਦੇ Rashvinder ਨੂੰ ਲਈ ਆਉਂਦੇ ਨੇ ਝਨੀਰ ਦੇ ਪਿੱਛੇ ਨਾ, ਵੀ ਹੁਣ ਬਿੰਦ ਝੱਟ ਤਾਈਂ ਆ ਜਾਣਗੇ। ਅਸੀਂ ਉੱਥੇ ਸਾਰੀ ਰਾਤ ਬੈਠੇ ਰਹੇ। ਇਹ ਸਾਨੂੰ ਘਰੇ ਉਡੀਕੀ ਗਏ ਵੀ ਆਇਆ ਕਿਉਂ ਨਹੀਂ, ਉਡੀਕਣਾ ਹੀ ਸੀ। ਮੈਂ ਆਪਣੇ ਸਕਿਆਂ ਨੂੰ ਸਾਰਿਆਂ ਨੂੰ ਉਠਾ ਕੇ, ਪੰਜ ਚਾਰ ਘਰ ਅਸੀਂ ਸਕੇ ਹਾਂ, ਸਾਰਿਆਂ ਨੂੰ ਨਾਲ ਲੈ ਗਿਆ ਅਤੇ ਉੱਥੇ ਦਿਨ ਚੜ੍ਹਦੇ ਥਾਈਂ ਕੋਈ ਨਹੀਂ ਆਇਆ ਅਤੇ ਅਸੀਂ ਦਿਨ ਚੜ੍ਹੇ ਉੱਠ ਕੇ ਆਪਦੇ ਘਰ ਨੂੰ ਆ ਗਏ। ਇਹ ਮੈਨੂੰ ਆਂਹਦੇ ਵੀ ਕੀ ਗੱਲ ਤੂੰ ਇੰਨਾ ਚਿਰ, ਫਿਰ ਮੈਂ ਇਹਨਾਂ ਨੂੰ ਆ ਕੇ ਦੱਸਿਆ, ਮੈਂ ਕਿਹਾ Rashvinder ਦੇ ਸੱਟ ਵੱਜੀ, ਮੈਂ ਕਿਹਾ ਉਹਨੂੰ ਫੌਜ ਵਾਲੇ ਅਤੇ ਸਾਡੇ ਮਨ 'ਚ ਐਂ ਸੀ ਵੀ ਫੌਜ ਵਾਲੇ ਸੱਟ ਵੱਜੀ ਤੋਂ ਲੈ ਕੇ ਨਹੀਂ ਆਉਂਦੇ, ਵੀ ਉਹ ਤਾਂ ਸ਼ਹੀਦ ਹੋ ਗਿਆ। ਸਾਡਾ ਮਨ ਉਰੀ ਠਹਿਰ ਗਿਆ ਅਤੇ ਸਾਨੂੰ ਤਾਂ ਘਰੇ ਆਏ ਤੋਂ ਪਤਾ ਲੱਗਿਆ ਵੀ ਸ਼ਹੀਦ ਹੋ ਗਿਆ।
ਬਾਪੂ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਪੁੱਤ ਤੇ, ਦੇਸ਼ ਲਈ ਸ਼ਹੀਦ ਹੋਇਆ?
ਹੈਂ।
ਕਿੰਨਾ ਕੁ ਮਾਣ ਮਹਿਸੂਸ ਹੁੰਦਾ Rashvinder ਤੇ ਜਿਹੜਾ ਦੇਸ਼ ਲਈ ਸ਼ਹੀਦ ਹੋਇਆ ਸੀ?
ਸਾਨੂੰ ਮਾਣ ਸਾਨੂੰ ਇੰਨਾ ਹੀ ਹੈ ਵੀ ਜੇ ਸਾਡਾ ਸੀਗਾ ਤਾਂ ਮਾਵਾਂ ਦੇ ਪੁੱਤ ਹੀ ਫੌਜਾਂ 'ਚ ਜਾਂਦੇ ਨੇ, ਅਤੇ ਜੇ ਸੀਗਾ, ਜੇ ਇੱਥੇ ਕੁਛ ਲੜ ਕੇ ਮਰ ਗਿਆ ਹੁੰਦਾ, ਮਰ ਇੱਥੇ ਵੀ ਜਾਣਾ ਸੀ। ਸਾਨੂੰ ਆਹੀ ਮਾਣ ਹੈ ਵੀ ਸਾਨੂੰ ਗੌਰਮੈਂਟ ਯਾਦ ਤਾਂ ਕਰਦੀ ਹੈ।